ਕੀ ਤੁਹਾਡਾ ਜੀ ਨਾ ਮੇਰਾ ਰਪਿੰਦਰ ਹੈ ਜੀ ਸਮਤਾ ਜੀ ਕੀ ਗੱਲ ਕਿ ਹੋਈ ਸੀ ਗੱਲ ਹੋਈ ਉਹ ਜੀ ਕੋਈ ਗਨੇ ਪਏ ਐ ਹਮ ਹਮ ਤੇ ਪਿਆਂ ਦੇ ਉੱਤੇ ਸਾਡੇ ਉਹਨਾਂ ਨੇ ਦਵਾਈ ਦੋਈ ਛਿੜਕੀ ਐ ਸਾਨੂੰ ਪਾਸਾ ਨਹੀਂ ਉਹਨਾਂ ਨੇ ਲੈਣ ਦਿੱਤਾ ਤੜਕੇ ਸਵੇਰ ਉੱਠੀ ਸਵੇਰ ਜਦੋਂ ਉੱਠੇ ਤੇ ਉੱਠ ਕੇ ਉੱਧਰ ਗਏ ਬਾਥਰੂਮ ਕਰਨ ਤੇ ਕੰਧ ਦੇ ਉੱਤੇ ਈਟਾ ਉਟਾ ਚਣੀਆਂ ਪੰਗਾਂ ਇੱਕ ਟਾਟਾ ਚਣ ਕੇ ਉਹਦਾ ਜਾਬ ਤਾਂ ਪੂਰਾ ਕਰਕੇ ਇੰਨੇ ਜਾਣਿਆਂ ਨੇ ਫੇਰ ਸਾਡੀ ਕੋਠੀ 'ਚ ਬੜੇ ਸਾਨੂੰ ਕੋਈ ਜਮੋ ਸੁਰਤੇ ਨਹੀਂ ਲੈਣ ਦਿੱਤੀ ਉਹਨਾਂ ਨੇ ਪਾਸੇ ਹੀ ਨਹੀਂ ਸੰਭਲਿਆ। ਆ ਦਾ ਕਰਬਣਾ ਕਿ ਉਹਨਾਂ ਨੇ ਚੋਰੀ ਕੀਤੀ ਹੈ। ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ? ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ। ਸਾਰੇ ਤਿੰਨਾਂ ਦਾ 900-1000 ਦਸਿਆ ਹੋਣਾ ਸੀ। ਹੂੰ ਹੂੰ ਹੂੰ। ਸਾਰਾ ਲੈ ਗਏ। ਪੈਸੇ ਵੀ ਲੈ ਗਏ ਕੁਝ। ਐ ਸਾਨੂੰ ਵਿਹਲੇ ਕਰ ਗਏ। ਕਿੰਨੇ ਵਜੇ ਪਤਾ ਲੱਗਿਆ ਬੇਬੇ? ਸਾਨੂੰ ਦੱਸ ਸਵੇਰੇ 5 ਵਜੇ ਤੜਕੇ ਉੱਠਦਿਆਂ ਜੀ 5 ਵਜੇ ਸਵੇਰ ਸਾਨੂੰ ਪਤਾ ਲੱਗਿਆ। ਜਦੋਂ ਸਵੇਰ ਉੱਠੇ ਆਂ ਜੀ ਦੂਜੇ ਕਾਕੇ ਨੂੰ ਠਾਇਆ ਮੁੰਡੇ ਨੂੰ ਉਹ ਉੱਠ ਗਿਆ ਨਾ ਯਾ ਆਹ ਕਈ ਹੋਗਾ ਚੋਰੀ ਹੋ ਗਈ ਆਪਣੇ ਦਾ ਦੂਜਾ ਉੱਠੇ ਸਾਰੇ ਅਸੀਂ ਇਕੱਠੇ ਹੋਏ ਵੇਖਿਆ ਤਾਂ ਮੈਨਾਂ ਜਾ ਉਹ ਕਿ ਰੱਖੀ ਪਤੱਕੀ ਕੁਸਕ ਤਾਂ ਬੈਠਾ ਹੀ ਨਾ ਹੋਵੇ ਜਦੋਂ ਤਾਂ ਗਏ ਸਾਡੇ ਸਾਰੇ ਖਿਲਾੜੇ ਪਾਤੇ ਸੁਣੋ ਸੁਣੋ ਚੱਕਾ ਜਦੋਂ ਉਹਨਾਂ ਨੇ ਮਾੜੀ ਚੀਜ਼ ਨੂੰ ਉਹਨਾਂ ਨੇ ਆਤੀ ਨਹੀਂ ਪਾ ਸਕਦੇ ਅਸੀਂ ਉਹਨਾਂ ਨੂੰ ਪਾਏ ਐਸਾ ਸਿਵਣਾ ਮਤਲਬ ਕੀ ਜਾਣਕਾਰੀ ਸੀ ਫਿਰ ਤਾਂ ਕੋਈ ਨਹੀਂ ਹਾਂਜੀ ਜਾਣਕਾਰੀ ਉਹ ਤੁਹਾਨੂੰ ਤੁਸੀਂ ਵੇਖੋ ਤੁਸੀਂ ਸਮਝੋ ਪਰ ਸਾਨੂੰ ਕਿਹਾ ਉਹ ਨਾ ਬੁਖਾਰੀ ਕਰਕੇ ਉੜ ਗਏ ਸਾਡੇ ਕੁਝ ਛੱਡ ਕੇ ਹੀ ਨ ਗਏ ਦੋ ਮੇਰੇ ਪੁੱਤ ਨਾ ਵੀ ਉਹ ਨਾਲ ਗਏ ਤੇ ਮੇਰਾ ਪਰਿਵਾਰ ਹੈ 15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ ਪਰ ਸਾਨੂੰ ਉਹ ਅੱਜ ਵੀ ਕੜੀ ਅਸੀਂ ਬਹੁਤ ਹੀ ਸਾਨੂੰ ਅਜਿਹਾ ਪੁੰਜੇ ਲਾ ਗਏ ਕੋਈ ਸਭ ਠੀਕ ਨਹੀਂ ਕੋਈ ਸੋਚੋ ਤੇ ਉਹੋ ਸਾਡੀ ਕੋਈ ਕਰੋਗੇ ਕਾਰਵਾਈ ਤਾਂ ਪੁੱਤ ਚੰਗਾ ਤੇ ਨਹੀਂ ਅਸੀਂ ਤਾਂ ਫਿਰ ਦੇ ਦੇਈਆਂ ਆ ਕੀ ਬਾਰੀ ਪੱਟੀ ਆਈ ਉਹਨਾਂ ਦੀ ਅੱਛਾ ਬਾਰੀ ਪੱਟ ਕੇ ਨਾਲ ਹੀ ਨਵਾਰੀ ਪਈ ਆ ਜੀ ਉਹ ਨਵਾਰੀ ਸਾਰੀ ਖੋਲੀ ਉਹ ਤੇ ਕੁੱਛ ਸੋਨਾ ਬਿਆਸੀ ਜਿਹੜਾ ਉੱਗਿਆ ਬਈ ਕੀ ਨਾਮ ਕੀ ਤੁਹਾਡਾ ਜੀ ਹਰਦੀਪ ਸਿੰਘ ਜੀ ਕਿੱਥੇ ਰਹਿੰਦੇ ਹੋ ਸਰ ਪਿੰਡ ਪੰਗਾਲਾ ਜੀ ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਘਰੇ ਕੱਲ ਇਹ ਗੱਲ ਰਾਤ 12:00 ਵਜੇ ਤੋਂ ਬਾਅਦ ਜੀ ਇੱਕਦਮ ਆਬਾਰੀ ਤੋੜੀ ਹੈ ਜਿੱਦਾਂ ਚੋਰ ਦਾਖਲ ਹੋਏ ਹੈ ਜੀ ਤੇ ਸਾਰੇ ਘਰ ਤੇ ਜਿੰਨਾ ਕੋਈ ਸਮਾਨ ਸੀ ਸੋਨਾ ਜੀ ਉਹ ਸਾਰਾ ਲੈ ਗਏ ਜੀ ਤਕਰੀਬਨ 40 ਟੋਲੇ ਸੋਨਾ ਹੋਣਾ ਜੀ ਕੋਈ 5-7 ਹਜ਼ਾਰ ਦੀ ਨਗਦੀ ਵਣੇ। ਕਿੱਥੇ ਬਸ ਪਈਆਂ ਸੀ ਸਾਡੇ ਤੇ ਇਹ 12 ਵਜੇ ਤੋਂ ਲੈ ਕੇ 4 ਵਜੇ ਦੇ ਵਿਚ ਵਿੱਚ ਹੋਇਆ ਜੀ ਬੰਦੇ ਕੋਈ 4-5 ਬੰਦਿਆਂ ਤੋਂ ਵੱਧੋ ਜ਼ਿਆਦਾ ਹੋ ਸਕਦੀ। ਪਤਾ ਕਿਉਂ ਲੱਗਿਆ ਤੁਹਾਨੂੰ? ਪਤਾ ਜੀ ਹੋ ਸਕਦਾ ਇਹ ਕੁਲਾਂ ਦੇ ਅੱਗੇ ਕੋਈ ਦਵਾਈ ਦੂਗੀ ਛਿੜਕੀ ਹੋਵੇ ਕਿਉਂਕਿ 12 ਵਜੇ ਤਾਂ ਸੀ ਬਾਥਰੂਮ ਕਰਕੇ ਪਏ ਆ ਜੀ ਤੇ ਉਸ ਤੋਂ ਬਾਅਦ ਇਹ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨਹੀਂ ਕਿੱਥੇ ਨਹੀਂ। ਸਵੇਰ 4 ਵਜੇ ਪਤਾ ਲੱਗਿਆ ਜੀ ਉਦੋਂ ਵੀ ਅੱਖਾਂ 'ਚ ਜ਼ਿਆਦੇ ਦਵਾਈ ਉਹਨਾਂ ਆਏ ਲੱਗਦੇ ਸੀ ਵੀ ਕੋਈ ਦਵਾਈ ਪਾਈ ਹੁੰਦੀ ਇਹ ਕੁਲਰਾਂ 'ਚ। ਅਦਰ ਕੋਠੀ ਦੇ ਬਾਹਰ ਹੀ ਪਈਆਂ ਇਹ ਕੁਲਰ ਦੋ ਸਾਈਡ ਲੱ ਪਰਲੀ ਗਲੀ ਵਿੱਚ ਦੀ ਉਹਨਾਂ ਨੇ ਚੜ ਕੇ ਵੇਖਿਆ ਵੀ ਇਹ ਵੀ ਸੌਂਗੇ ਜਾਂ ਕਿਵੇਂ ਜੀ ਫਿਰ ਉਹ ਤੋਂ ਬਾਅਦ ਦਾਖਲ ਹੋਏ ਘਰ ਦੇ ਕਿੰਨੇ ਮੈਂਬਰ ਆ ਹਾਂਜੀ ਘਰ ਦੇ ਮੈਂਬਰ ਕਿੰਨੇ ਤੁਹਾਡੇ ਸਾਡੇ ਘਰ ਦੇ ਮੈਂਬਰ ਜੀ 7 ਜੀ ਹੈਗੇ ਦੋ ਭਰਾ ਜੀ ਅਸੀਂ ਦੁਵਾਰਾ ਜੀ ਮਾਤਾ ਜੀ ਹੈਗੇ ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਨਹੀਂ ਕਿਸੇ ਨੂੰ ਨਹੀਂ ਇਧਰ ਬਾਹਰ ਬਲਟ ਲੱਗਾਈ ਦੂਰ ਦਾ ਹੀ ਚਾਨਣ ਹੁੰਦਾ ਜੀ ਮੇਰੇ ਜਿਆ ਕੁਝ ਨਹੀਂ ਤੇ ਸਵੇਰੇ 4 ਵਜੇ ਤਕਰੀਬ ਉਪਰ ਕਿ ਤੁਸੀਂ ਇਹ ਸਵਾਲ ਇਹ ਕਿ ਕੋਈ ਨਵੇਂ ਬੁੜੰਗਾ ਅੰਗੇ ਦੀ ਕਾਬਲੇ ਸੁਭਾਜੀ ਉਦੋਂ ਉਹਨਾਂ ਨੇ ਵੇਖਿਆ ਹੀ ਪਾਰੇ ਸਾਰੀਆਂ ਖੁੱਲੀਆਂ ਪੰਗੇ ਬਾਹਰ ਸਾਰੇ ਖੁੱਲੇ ਪਏ ਸੀ ਉਦੋਂ ਪਤਾ ਲੱਗਿਆ ਤੇ ਫਿਰ ਪੁਲਿਸ ਨੂੰ ਦੱਸਿਆ ਪੁਲਿਸ ਨੂੰ ਸੁਭਾ ਕੋਲ ਕੀਤਾ ਜੀ ਕੋ ਆਏ ਸੀ ਜੋ ਆਪ ਜੀ ਬੰਦੀ ਕਾਰਵਾਈ ਕਰਕੇ ਕੀ ਇਹ ਪੜਾ ਪੜਾ ਹੈਗੇ ਆਂ ਪੜਾ ਦੋਨੇ ਗਲੀਆਂ ਚ ਨੰਗੇ ਪੈਰੀ ਹੈਗੇ ਆਂ ਹੀ ਵੱਟੀਆਂ ਛੋਟੀਆਂ ਜਿੰਨੇ ਬੰਦੇ ਕੋਈ ਵੱਡੀਆਂ ਪੜਾ ਵੀ ਹੋਈਆਂ ਕੋਈ ਛੋਟੀਆਂ ਵੀ ਹੋਈਆਂ ਮੈਨਾ ਵੀ ਨੰਪੇ ਆਪਣੇ ਕਿੰਨੇ ਬੰਦੇ ਲੱਗਦੇ ਬੰਦੇ 5-6 ਬੰਦੇ ਤਾਂ ਹੋਣਗੇ अच्छा हां जी ਬੰਦੇ ਜ਼ਿਆਦੇ ਕੀ ਲੱਗਦਾ ਕੀ ਹੈ ਜੀ ਤੁਹਾਨੂੰ ਕੋਈ ਘਰ ਭੇਦੀ ਹੈ ਕੋਈ ਕਿਸ ਤਰ੍ਹਾਂ ਹੈ ਨਹੀਂ ਭੇਦੀ ਤਾਂ ਹੋ ਗਈ ਕਿਉਂਕਿ 10 ਦਿਨ ਪਹਿਲਾਂ ਹੀ ਸਾਡੇ ਘਰੇ ਮਰਗ ਹੋਈ ਸੀ ਅੱਛਾ ਪਾਪਾ ਜੀ ਡੈਥ ਹੋਈ ਸੀ ਉਦੋਂ ਲੋਕ ਆਉਂਦੇ ਰਹੇ ਜੀ ਭੇਦੀ ਤਾਂ ਬਗੈਰ ਤਾਂ ਨਹੀਂ ਪਤਾ ਲੱਗਦਾ ਜੀ ਕੋਈ ਕਿੱਥੇ ਹੈ ਕਿੱਥੇ ਨਹੀਂ ਹਾਂਜੀ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ ਕਿਹੜੇ ਕਿਹੜੇ ਕਮਰੇ ਇਨਸਾਨ ਜੀ ਬਸ ਛੋਣਾ ਹੀ ਹੋਇਆ 40 40 ਟੋਲੇ ਦੇ ਰੀਅਲ ਹੀ ਗਈ ਕਿੰਨੀਆਂ ਕੋਲ ਮਾਰੀਆਂ ਖੰਗਾਲੀਆਂ ਉਹਨਾਂ ਨੇ ਜੀ ਬਤਨਨ ਮਾਰੀਆਂ ਇੱਕ ਇਹ ਆ ਜੀ ਇੱਕ ਉਤਰਤੀ ਇੱਕ ਉੱਪਰ ਵੀ ਹੈਗੀ ਜੀ ਸਾਰੇ ਲੀੜੇ ਲੱਤੇ ਸੌ ਤਿਆਰ ਕੇ ਉਹਨਾਂ ਨੇ ਜੀ ਸਾਬ ਤੋਂ ਨੱਚੀ ਸੀ ਹਾਂਜੀ ਤਿੰਨਾਂ ਚੀ ਸੀ ਜੀ ਸੋਣਾ ਠੀਕ ਉਹਦੇ ਬਾਵਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅੰਦਰ ਚ ਲੈਂਦੀ ਜੇ ਡੋਰਸ ਕਟ ਆ ਰਿਹਾ ਫਿੰਗਰਪ੍ਰਿੰਟ ਨੂੰ ਮੈਸੇਜ ਦਿੱਤਾ ਗਿਆ ਆ ਰਿਹਾ ਡੰਪ ਵਗੈਰਾ ਵੀ ਜਾ ਕੇ ਚੱਕ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਪੋਕਾ ਹੈ ਕਿ ਕਿੰਨਾ ਨੁਕਸਾਨ ਕਿੰਨਾ ਦੱਸਦੇ ਕੀ ਕੁਛ ਹੋਇਆ ਨੁਕਸਾਨ ਫਿਰ ਲਾਲਾ 35 ਟੋਲੇ ਸੋਨਾ ਦੱਸਦੇ 5000 ਰੁਪਏ ਨਕਦੀ ਹੈ ਮੁੱਢਲੀ ਜਾਂਚ ਕੀ ਲੱਗਦਾ ਹੈਗਾ ਕਿ ਮਤਲਬ ਮੁੱਢਲੀ ਜਾਂਚ ਛੇ ਤਾਂ ਇਹੀ ਹੈ ਜੀ ਪੈੜਾ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ ਬਾਕੀ ਦੇਖਦੇ ਆ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ ਫਿਰਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨਹੀਂ ਦੱਸਿਆ ਕਰਤ ਕਿਹਨਾਂ ਦਾ ਜੀ ਕਰਪੁਲਦੀਪ ਸਿੰਘ ਪੁੱਤਰ ਨਥਾ ਸਿੰਘ ਦਾ